ਚੋਂ ਜਿਹੜਾ ਬਾਹਰ ਜਾਵੇ ਨਾ ਜੀ, ਉਹ ਵਾਪਸ ਹੁੰਦਾ ਹੈ।
ਸ਼੍ਰੋਮ ਸ਼੍ਰੋਮ
ਗੱਲ ਸਾਡੀ ਪਾਰਟੀ ਹੈ, ਮਾਂ ਪਾਰਟੀ ਹੈ। ਅਸੀਂ ਇਹਨੂੰ ਜਿੰਦ ਜਾਨ ਦੇ ਨਾਲ ਤਕੜਾ ਕਰਨ ਵਾਸਤੇ ਹਮੇਸ਼ਾ ਹੀ ਕੰਮ ਕੀਤਾ। ਇੱਕ ਸੌ ਤਿੰਨ ਸਾਲ ਤੋਂ ਲੈ ਕੇ ਮੇਰਾ ਪਰਿਵਾਰ ਕੀ, ਪਿੱਛੇ ਪੁਰਖਿਆਂ ਤੋਂ ਲੈ ਕੇ ਪਾਰਟੀ ਵਿੱਚ ਜੰਮੇ ਹੈ ਤੇ ਪਾਰਟੀ ਵਿੱਚ ਹੀ ਸਾਰਿਆਂ ਨੇ ਆਪਣੀ ਸੇਵਾ ਨਿਭਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, Shiromani Akali Dal ਹੋਵੇ, ਅਸੀਂ ਅੱਜ ਤੱਕ ਇੱਕ ਵੀ ਪੈਰ ਪਾਰਟੀ ਤੋਂ ਬਾਹਰ ਨਹੀਂ ਪੱਟਿਆ। ਭਾਵੇਂ ਪਾਰਟੀ ਦੇ ਪ੍ਰਧਾਨ ਸਾਹਿਬ ਵੱਲੋਂ ਕੋਈ ਮਿਸ ਅੰਡਰਸਟੈਂਡਿੰਗ ਕਹਿ ਲਓ ਜਾਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਿਆ ਜਿਹਦੇ ਨਾਲ ਸੱਟ ਵੀ ਵੱਜੀ, ਦੁੱਖ ਵੀ ਹੋਇਆ ਤੇ ਪਾਰਟੀ ਦਾ ਨੁਕਸਾਨ ਹੁੰਦਾ ਦੇਖ ਕੇ ਅੱਜ ਫਿਰ ਤਕਲੀਫ ਹੋ ਰਹੀ ਹੈ। ਪ੍ਰਧਾਨ ਜੀ ਨੇ ਜੇ ਮੈਨੂੰ ਹੁਕਮ ਕੀਤਾ ਕਿ ਮੈਂ ਆਉਣਾ ਹੈ, ਹੁਣ ਮੈਂ ਦਰਵਾਜ਼ੇ ਤੇ ਬੰਦ ਨਹੀਂ ਕਰ ਸਕਦੀ। ਸਾਰੀ ਪਾਰਟੀ ਦੇ ਲੀਡਰ ਕਹਿੰਦੇ ਵੀ ਅਸੀਂ ਪਹੁੰਚਣਾ ਹੈ ਤੇ ਮੈਂ welcome ਹੀ ਕਰ ਸਕਦੀ ਹਾਂ ਵੀ ਆਓ, ਜੀ ਆਇਆਂ ਨੂੰ ਘਰ। ਇਹ ਸਾਰਾ ਪੰਥ ਦਾ ਘਰ ਹੈ। ਜਿਹੜਾ ਵੀ ਕੋਈ ਆਏਗਾ, ਪੰਥ ਦੀ ਸੇਵਾ ਕਰਨੀ ਹੈ ਤੇ ਪੰਥ ਵਿੱਚ ਰਹਾਂਗੇ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ।
ਬੀਬੀ ਜੀ, ਪਾਰਟੀ ਤੁਹਾਨੂੰ ਐਮ- ਆਪਣਾ ਟਿਕਟ ਦਿੰਦੀ ਹੈ ਇਲੈਕਸ਼ਨ ਵਾਸਤੇ?
ਮੈਂ ਕਾਹਨੂੰ ਜੇ ਪੁੱਛੀ ਜਾਵਾਂ, ਜੋ ਸਮਾਂ ਆਏਗਾ ਬਾਅਦ ਚ ਦੇਖਾਂਗੇ।
ਜੀ, ਸਾਡੇ ਦੋ ਪਿੰਡ ਨੇ, ਮਿਰਜ਼ਾਪੁਰ, ਦਾਊਦਪੁਰ, ਨਡਾਲੇ ਦੇ ਕੋਲ। ਅਸੀਂ ਬੀਬੀ ਜੀ ਦੇ ਨਾਲ ਹਮੇਸ਼ਾ ਤੋਂ ਰਹੇ ਹਾਂ ਅਕਾਲੀ ਦਲ ਨਾਲ। ਜਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਚਾਚਾ ਸਹੁਰਾ ਸੀ ਸਰਦਾਰ ਸੁੱਚਾ ਸਿੰਘ, ਉਧਰੋਂ ਖਹਿਰਾ ਸਾਹਿਬ ਦੇ ਫਾਦਰ ਸੀ ਸੁਖਜਿੰਦਰ ਸਿੰਘ ਹੋਣੀ, ਜੇਲ੍ਹਾਂ ਇਕੱਠੀਆਂ ਕੱਟੀਆਂ। ਇਹ ਜੱਦੀ ਪੁਸ਼ਤੀ ਅਕਾਲੀ ਦਲ ਦੇ ਵਰਕਰ ਨੇ ਸਾਰੇ ਤੇ ਉਹਨਾਂ ਦੇ ਵੋਟਰ ਨੇ ਤੇ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਅੱਜ ਅਸੀਂ ਬੀਬੀ ਜੀ ਨੂੰ ਪ੍ਰੈਸ਼ਰਾਈਜ਼ ਕਰਨ ਆਏ ਹਾਂ ਕਿ ਬੀਬੀ ਜੀ, ਤੁਹਾਡੀ ਪਾਰਟੀ ਤੁਹਾਨੂੰ ਵਾਪਸ ਬੁਲਾ ਰਹੀ ਹੈ, ਤੁਸੀਂ ਤੇ ਕਿਤੇ ਨਹੀਂ ਸੀ ਗਏ, ਤੇ ਤੁਸੀਂ ਪਾਰਟੀ ਦੇ ਨਾਲ ਚੱਲੋ ਤੇ ਖੜੋ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ।
ਹਲਕੇ ਦੇ ਲੋਕਾਂ ਵਿੱਚ ਕਿਹੋ ਜਿਹਾ ਮੈਸੇਜ ਆ ਰਿਹਾ ਜੇਕਰ Bibi Jagir Kaur ਜੀ ਵਾਪਸ ਕਰ ਜਾਂਦੇ?
ਹਲਕੇ ਦੇ ਲੋਕ ਤੇ ਬੜੀ ਦੇਰ ਤੋਂ ਉਡੀਕ ਕਰ ਰਹੇ ਸੀ ਇਸ ਸਮੇਂ ਦੀ। ਬਹੁਤ ਖੁਸ਼ ਨੇ, ਬਹੁਤ ਉਤਸ਼ਾਹ ਹੈ, ਪਹਿਲਾਂ ਨਾਲੋਂ ਜ਼ਿਆਦਾ ਉਤਸ਼ਾਹ ਹੈ। ਹਾਂਜੀ, ਕਿਉਂਕਿ ਵਰਕਰ ਜਿਹੜਾ ਆ ਉਹ ਥੋੜਾ ਮਾਯੂਸ ਜ਼ਰੂਰ ਸੀਗੇ, ਬੀਬੀ ਜੀ ਤੋਂ ਬਗੈਰ ਤੇ ਵਰਕਰ ਨੇ ਕਿਸੇ ਪਾਸੇ ਜਾਣਾ ਨਹੀਂ ਸੀ। ਸੋ ਦੁਬਾਰਾ ਸਾਰੇ ਵਰਕਰ ਬੜੇ ਉਤਸ਼ਾਹ।